ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈਗੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਾਜੀ ਸੂਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਬਈ ਨਾਲ ਲਖਵਿੰਦਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਦੋਂ ਕਦੀ ਸੂਈ ਹੋਈ ਹੈ?
ਇਹ ਕੱਲ ਸਵੇਰੇ ਹੀ ਸੂਈ ਹੋਈ ਬਾਈ।
ਕੱਲ ਸਵੇਰ ਦੀ ਸੂਈ ਹੈ ਤੇ ਜੇਰ ਜੂਰ ਪੈ ਗਈ ਵੀਰੇ?
ਹਾਂ ਜੀ ਜੀ।
ਜੇਰ ਜੂਰ ਦੋਸਤੋ ਡਾਨਾ। ਮਗਰ ਬੱਚਾ ਕੀ ਹੈ ਵੀਰੇ?
ਕੱਟੀ ਆ ਬਈ।
ਮਗਰ ਦੋਸਤੋ ਬੱਚਾ ਕੱਟੀ ਹੈ। ਮੀਡੀਅਮ ਸਾਈਜ਼ ਚ ਕੱਦ ਆ, ਨਾ ਕੱਦ ਜ਼ਿਆਦਾ ਵੱਡਾ, ਜਿਵੇਂ ਆਮ ਦਰਮਿਆਨੀਆਂ ਮਈਆਂ ਦੇ ਕੱਦ ਹੁੰਦੇ ਨੇ ਓਡਾ ਕੱਦ ਆ। ਝੂਠ ਤਪਾਣ ਮਾਰ ਕੇ ਵੀਡੀਓ ਕਵਰ ਆਪਾਂ ਕਰਨੀ ਨਹੀਂ। ਤੇ ਵੀਰੇ ਬੋਲਾ ਕਿੰਨਾ ਕਾ ਹੁਣ?
ਬਈ ਬੋਲਾ ਕੱਲ ਹੱਥ ਨੇ ਚੋਈ ਆ, ਜਮਾ ਨਿਚੋੜਤੀ ਸੀ।
ਕੱਲ
ਤਿੰਨ ਸਾਢੇ ਤਿੰਨ ਕਿਲੋ ਬੱਚਾ ਚੰਗਾ ਕੇ ਬੋਲਾ ਚੋਤਾ।
ਮੰਨ ਲਾ ਵੀ ਸੱਤ ਅੱਠ ਕਿਲੋ ਬੋਲੀ ਹੈਗੀ ਹੈ ਦੋਸਤੋ।
ਹਾਂ ਹਾਂ, ਮੌਜ ਨਾਲ
ਸੱਤ ਅੱਠ ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ, ਕੋਈ ਆਪਾਂ ਹਵਾ 'ਚ ਗੰਢਾਂ ਨਹੀਂ ਦੇਣੀਆਂ।
ਆ ਤੇਰੇ ਸਾਹਮਣੇ ਕੱਢ ਦਾਂਗੇ।
ਦਸ ਕੁ ਕਿਲੋ ਦੁੱਧ ਮੱਝ ਨੇ ਬੜੀ ਆਰਾਮਦਾਰੀ ਨਾਲ ਦੇ ਦੇਣਾ। ਥਣ ਹਵਾਨੇ ਦੀ ਹੈਗੀ ਹੈ ਬਿਲਕੁਲ ਸਾਫ਼, ਮਾਂਗਰ ਬੱਚਾ ਕੱਟੀ, ਮੀਡੀਅਮ ਸਾਈਜ਼ 'ਚ ਕੱਦ ਤੇ ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਹੈਗਾ ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਦੋਸਤੋ ਥਣ ਹਵਾਨੇ ਦੀ ਹੈਗੀ ਆ ਮੱਝ ਐਨ ਬਿਲਕੁਲ ਸਾਫ਼। ਦੋਸਤੋ ਤੋਰੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋਗੇ। ਦੋਸਤੋ ਹਵਾਨੇ ਦੀ ਹੈਗੀ ਆ ਮੱਝ ਬਿਲਕੁਲ ਸਾਫ਼, ਤੋਰਾ ਤਾਰਾ ਵੀ ਸਾਫ਼ ਹੈਗਾ, ਤਾਜ਼ੀ ਸੂਈ ਆ ਦੋਸਤੋ। ਕੱਲ ਸੁਬਾਹ ਦੀ ਵੀਰ ਕਹਿੰਦਾ, ਕੱਲ ਸ਼ਾਮ ਨੂੰ ਵੀਰ ਕਹਿੰਦਾ ਮੱਝ ਵਿਹਲੀ ਕਰੀ ਹੋਈ ਆ। ਸਵੇਰੇ ਵੀਡੀਓ ਬਣਾਉਣ ਦਾ ਸਮਾਂ ਆਪਣਾ ਤਕਰੀਬਨ ਸਾਢੇ ਕੁ ਛੇ ਦੇ ਲਗਭਗ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਓ। ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਦਾ। ਵੀਰੇ ਧਾਰਾ ਮਾਰ ਕੇ ਦਿਖਾ ਦੇ। ਦੋਸਤੋ ਪਸਮਾਚ ਮੱਝ ਲਿਆਂਦੀ ਹੋਈ ਹੈ, ਬੱਚਾ ਪ੍ਰੋਪਰ ਮੱਝ ਚੱਟਦੀ ਹੈ, ਬੱਚਾ ਸਹੀ ਚੁੰਗਦਾ ਹੈਗਾ, ਕੋਈ ਚਵਾਈ ਦੀ ਹੈਗੀ ਆ ਬਿਲਕੁਲ ਐਨ ਇੱਕ ਨੰਬਰ ਗਾਂ ਵਾਲਾ ਚੋਣਾ, ਪੋਲਾ ਤੇ ਮੁੱਠੀ ਵਾਲਾ ਨਿਖੜਵਾ ਥਾਣਾ। ਤੇ ਵੀਰੇ ਮੂਹਰਲਿਆਂ ਚੋਂ ਵੀ ਮਾਰ ਦੇ। ਤੇ ਰੇਟ ਕੀ ਹੋਊਗਾ ਵੀਰੇ ਇਹਦਾ ਲੈਣ ਦੇਣ ਵਾਲਾ?
ਮੁੱਲ ਦਾ ਬਾਈ ਇੱਕ
ਤੇ ਲੈਣ ਦੇਣ ਵਾਲਾ ਰੇਟ ਕਰਨਾ ਜਿਸ ਨੂੰ ਕਿੰਨੇ ਦੀ ਹੋ ਜੂ ਮੱਝ ਜਮਾ?
ਮੁੱਲ ਤਾਂ ਭਰਾ ਮੇਰਾ ਕਿੰਨਾ ਮਰਜ਼ੀ ਕਰਾਈ ਜਾ ਯਾਰ, ਇੱਕ ਦਸ ਕਰਾ ਲਾ, ਇੱਕ ਪੰਦਰਾਂ ਕਰਾ ਲਾ, ਪਰ ਦੇਣੀ ਆ ਬਾਈ ਉਹੀ ਫੋਨ ਲਾਵੇ, ਇੱਕ ਪੰਜ ਦੀ ਹਾਂ ਨਹੀਂ।
ਅੱਛਾ ਦੋਸਤੋ ਬਿਲਕੁਲ ਐਨ ਵੀਰ ਨੇ ਜੈਨੂਇਨ ਰੇਟ ਕੀਤਾ। ਆਹ ਰੇਟ 'ਚ ਮੱਝਾਂ ਬਹੁਤ ਘੱਟ ਨਿਕਲਦੀਆਂ ਨੇ। ਇੱਕ ਲੱਖ ਤੇ ਪੰਜ ਹਜ਼ਾਰ ਵੀਰ ਨੇ ਦੇਣ ਲੈਣ ਵਾਲਾ ਰੇਟ ਕੀਤਾ। ਘਰੇ ਬੰਦੇ ਦਾ ਇੱਕ ਲੱਖ ਚੋਂ ਪੰਜ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ ਦੋਸਤੋ। ਛੋਟ ਛੱਪਾ ਖੁੱਲਾ ਕਰੂਗਾ ਵੀਰ। ਚਵਾਈ ਦੀ ਹੈਗੀ ਐਨ ਬਿਲਕੁਲ ਐਨ ਪੋਲੀ, ਮਗਰ ਬੱਚਾ ਕੱਟੀ, ਮੀਡੀਅਮ ਸਾਈਜ਼ 'ਚ ਕੱਦ। ਸੂਆ ਵੀਰੇ ਕਹਾਂਗਾ
ਸੂਆ ਭਰਾ ਮੇਰਾ ਤੀਜਾ ਮੰਨ ਲਓ, ਚੌਥਾ ਮੰਨ ਲਓ।
ਦੋਸਤੋ ਸੂਆ ਵੀਰ ਕਹਿੰਦਾ ਤੀਜਾ ਮੰਨ ਲਓ, ਚੌਥਾ ਮੰਨ ਲਓ, ਦੂਜਾ ਮੰਨ ਲਓ, ਆਪਣਾ ਕੰਮ ਵਪਾਰ ਦਾ ਦੋਸਤੋ। ਆਪਣੀ ਮੱਝ ਹੈਗੀ ਆ ਖਰੀਦੀ, ਚਵਾਈ ਦੀ ਹੈਗੀ ਆ ਬਿਲਕੁਲ ਐਨ ਇੱਕ ਨੰਬਰ, ਮੋਟਾ ਮੋਟਾ ਚੌਲ, ਮੁੱਠੀ ਵਾਲਾ ਨਿਖੜਵਾ ਥਾਣ, ਵਾਜਬ ਰੇਟ ਇੱਕ ਲੱਖ ਤੇ ਪੰਜ ਹਜ਼ਾਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।